ਜੇ ਖਾਲੀ ਨਿਕਲੇ, ਖਾਲੀ ਕੇ ਆਪਾਂ ਵਾਪਸ ਕਰਾਂਗੇ, ਪੈਸੇ ਤੇਰੇ ਨਾਲ ਆ, ਹੋਰ ਦੱਸ।
ਨਹੀਂ ਦੇ ਕੇ ਤੋਰਦਾ ਤੈਨੂੰ। ਮੈਂ ਤਾਂ ਇੱਕ ਬਿੰਦ ਦੀ ਗਾਰੰਟੀ ਨਹੀਂ ਦਿੰਦਾ ਬਈ, ਕੱਲ ਨੂੰ ਵਾਲਾ ਮੈਨੂੰ ਗਾਲਾਂ ਕੱਢੂਗਾ।
ਗਰੰਟੀ ਦਾ ਰਾਜੂ ਦੀ ਲਵਾਂਗੇ ਬਾਈ।
ਤੇਰੀ ਗਾਰੰਟੀ ਫੁੱਲ ਦਵਾਂਗੇ ਰਾਜੂ।
ਨਾ, ਮੈਂ ਨਹੀਂ ਦਿੰਦਾ। ਮੈਨੂੰ ਆਹ ਦਿਖਦੀ ਹੈ, ਇਹਦੀ ਗਾਰੰਟੀ ਮੈਂ ਦਿੰਦਾ।
ਚਾਰ ਪੰਜ ਸੂਣ ਦਿਨਾਂ ਦੇ, ਇੱਕ ਆਹ ਖੜੀ ਸੂਣ ਵਾਲੀ, ਆਹ ਖੜੀ ਆ।
ਅੱਗੇ ਤੇਰੀ ਸੂਬੇ ਬੱਚਾ ਸੱਚੇ, ਮੇਰੀ ਕੀ ਗਾਰੰਟੀ ਹੈ ਬਈ?
ਆਹ ਲੈ ਕੱਪੜਾ,
ਜਿਹੜੀ ਤਾਜੀ ਸੂੰਦੀ ਹੈ ਮੈਂ ਦੱਸੂਗਾ ਤੈਨੂੰ।
ਆ ਲੈ, ਆ ਵੀ ਸੂਣ ਵਾਲੀ ਦਿਨਾਂ ਦੇ, ਮਹੀਨੇ ਦੇ ਵੀ ਲੈਂਦੀ ਆ।
ਆ ਦੋਵਾਂ ਦਾ ਪੁੱਛ ਲਿਆ ਬਾਈ।
ਗਾਰੰਟੀ ਜਿਹੜਾ ਹੈਗੀ ਸਾਢੇ ਤਿੰਨ ਮਹੀਨੇ ਦੀ ਰਾਜੂ।
ਹਾਂ, ਐਂ ਗਾਰੰਟੀ ਹੈ।
ਜਿਹੜੀ ਜੇ ਚੀਜ਼ ਆ ਬੇਫਿਕਰ ਹੋ।
ਹਾਂ, ਇਹ ਗੱਬਣ ਹੈ। ਹਾਂ, ਕੀ ਕਰਨਾ ਦੱਸੋ?
ਆ ਵੀ ਕੱਪੜਾ
ਉਹ ਤੂੰ ਆ ਦੱਸ ਕੀ ਮੰਗਦਾ ਹੈ?
ਜੋੜੀ ਦਾ ਕੱਲੀ ਨਹੀਂ, ਕੱਲੀ ਦਾ ਸਤਾਈ ਹਜ਼ਾਰ ਰੁਪਏ।
ਹਾਂ ਹਾਂ, ਦੋਵਾਂ ਦਾ, ਦੋਵਾਂ ਦਾ।
ਇੱਕ ਉਹ ਆਈ ਕਿੱਥੇ ਗਈ?
ਆਓ ਦੀ ਤੂੰ ਆ ਪਾ ਲਾ ਯਾਰ, ਸੂਣ ਵਾਲੀ ਨੇ।
ਜ਼ਿਆਦਾ ਨੇੜੇ ਕੰਮ।
ਆਹਾ ਹੈਂ?
ਭਾਈ ਉਹ ਤਾਂ ਸਾਹਮਣੇ। ਲਓ ਜੀ, ਛੇ ਦਾ ਦਾ ਜੀ।
ਇਹ ਦਿੰਦਾ।
ਹਾਂ, ਦੋਵਾਂ ਦਾ ਦੱਸ ਦੇ ਭਾਈ ਕੀ ਮੰਗਦਾ ਹੈ?
ਜੋੜੀ ਦਾ ਪਚਵੰਜਾ ਜੀ।
ਲਓ ਹੀ ਪੰਜ ਭਾਈ ਪੰਜ।
ਹੈਂ? ਆ ਵੀ ਪਾ ਦੇ।
ਦੇਖੋ।
ਚੱਲਦੇ ਆ ਬਸ। ਹਾਂ, ਦੋ ਤਿੰਨਾਂ ਦਾ ਦੱਸ ਕੀ ਮੰਗਦਾ?
ਤਿੰਨਾਂ ਦਾ ਪਝੱਤਰ ਹਜ਼ਾਰ ਰੁਪਏ।
ਆ ਜਾ।
ਤਿੰਨਾਂ ਦਾ ਪਚੱਤਰ ਮੰਗਦਾ ਬਈ। ਤੁਸੀਂ ਦੱਸੋ ਕੀ ਕਰਨਾ ਹੈ?
ਮੈਨੂੰ ਨਹੀਂ ਪਤਾ ਜੀ, ਤੁਸੀਂ ਦੱਸੋ।
ਮੈਨੂੰ ਕੀ ਪਤਾ? ਮੈਨੂੰ ਇਹ ਕੱਲ ਨੂੰ ਕਹੇਗਾ ਮਹਿੰਗੀਆਂ ਦਵਾਤੀਆਂ ਪਿੰਡ ਜਾ ਕੇ।
ਆ ਜਾ ਫਿਰ, ਇੱਕ ਮਿੰਟ ਆਇਓ।
ਕਿਉਂ ਵੀ ਤੈਨੂੰ ਸੌ ਆਉਣਗੇ ਦੇਖਣ ਹੋੜੇ ਮਾਰਨ। ਕਿੱਥੇ ਫਸ ਗਿਆ ਰਾਜੂ ਠੱਗ ਨੂੰ? ਤੂੰ ਤਾਂ ਮਰਵਾਤਾ ਜੀ, ਮਜਾਤਾ ਤੀ। ਮੈਨੂੰ ਸਲਾਹ ਕਰਕੇ ਦੱਸ। ਹੈਂ?
ਪੱਠਾ ਸਾਡੇ ਨਾਲ ਫਟ ਕਰਿਆ ਸੀ ਇਹਨਾਂ ਨੇ।
ਨਹੀਂ, ਹਾਕ ਤਾਂ ਮੈਂ ਇਹਨਾਂ ਨੂੰ ਇੱਧਰੋਂ ਖੜੇ ਨੂੰ ਮਾਰਿਆ, ਮੈਂ ਕਿਹਾ ਆਜੋ ਚੱਲੀਏ।
ਉੱਥੇ ਖੜੇ ਸੀ ਬੱਚੇ, ਬੱਚੇ ਵੇਖੀ, ਬੱਚੇ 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 ਵੇਖੀ ਜਾਂਦੇ, ਸਾਰਾ ਕੁਝ ਵੇਖ ਬੱਚੇ ਪੂਆ।
ਮੈਂ ਤਾਂ ਸਮਾਂ ਕਹਿਣਾ ਵੀ ਵੇਖਣ ਕਿਸੇ ਦੀਆਂ।
ਉਹ ਤੂੰ ਆਖਿਆ ਆਇਆ ਇੱਧਰ ਆ, ਉੱਥੋਂ ਫੇਰ ਆਏ।
ਨਹੀਂ, ਮੈਂ ਤਾਂ ਇਹ ਕਹਿੰਦੇ ਸੀ ਵੀ ਦੇਖ ਲੀਆਂ, ਇਹਨਾਂ ਨੂੰ ਭੇਜਿਆ ਮੈਂ, ਮੈਂ ਕਿਹਾ ਉਹ ਦੇਖੋ।
ਉਹ ਵੇਖੀ ਸਾਡੇ ਉਹ ਵਿਚਾਰੇ ਬੱਚੇ ਬੱਚੇ ਪਾ ਕੇ ਸਾਰਾ ਕੁਝ।
ਹੁਣ ਵੀ ਤੁਸੀਂ ਜੇ ਫਿੱਟ ਨੇ ਉਹ ਦੇਖ ਲਓ, ਇਹ ਵੀ ਦਵਾ ਦੂੰਗਾ
ਨਹੀਂ, ਪਹਿਲਾਂ ਆਹ ਕਰ, ਪਹਿਲਾਂ ਆਹ ਕਰ ਤੂੰ, ਉਹ ਤੋਂ ਬਾਅਦ ਤੂੰ ਪਹਿਲਾਂ ਹੁਣ
ਬਾਈ।
ਆਪਣੀ ਆਪ।
ਉਹ ਕਹਿੰਦੇ ਨੇ ਇਹਨਾਂ ਦਾ ਪੰਤਾਲੀ ਹਜ਼ਾਰ ਰੁਪਈਆ।
ਕੋਈ ਗੱਲ ਨਹੀਂ ਕਹੀ।
ਹੁਣ ਦੱਸੋ ਕੀ ਕਰਾਂ?
ਤੈਨੂੰ ਵੇਖ ਲਾ, ਮਾਲ ਭੁੱਲ ਵਾਲਾ ਗੱਬਣਾ ਬੱਕਰੀਆਂ ਦਿਨਾਂ ਦੇ ਛੇ ਦੰਦ
ਮਾਲ ਮੁੱਲ ਤਾਂ ਹੁਣ ਇੱਕ ਤਾਂ ਹਜੇ ਦੂਰ ਹੈ, ਆ ਵੀ ਮਹੀਨਾ ਕੱਢੂ, ਉਹ ਵੀ ਪੱਚੀ ਦਿਨ ਕੱਢੂਗੀ।
ਗੱਬਣਾ ਦੀ ਗਰੰਟੀ ਫੁੱਲ, ਚੰਗੇ ਬੂਤ ਬਣੀਆਂ ਉਹ ਗੱਲ ਨਹੀਂ ਆਪਾਂ ਫੁੱਲ ਫੁੱਲ ਗਰੰਟੀ ਆਪਣੇ ਡੱਬੇ ਬੂਤ ਬਣੀ ਆ।
ਪੰਤਾਲੀ ਦੀਆਂ ਤਾਂ ਨਹੀਂ ਭਾਈ ਮਿਲਣੀਆਂ। ਹੋਰ ਕਰਾਂ ਕੁਛ ਹੈ? ਤੁਸੀਂ ਦੱਸੋ।
ਕਰਦੇ ਥੋੜਾ ਬਹੁਤ।
ਮੁੱਲ ਆਪਣਾ ਸਾਰੀ
ਲੈ ਬਾਈ, ਪੂਰੇ ਪੰਜਾਹ ਦੀਆਂ ਦੇ।
ਕੋਈ ਗੱਲ ਨਹੀਂ ਹੋਣੀ।
ਹੈ? ਕੀ ਗੱਲ ਹੋ ਗਈ?
ਬਸ ਹੋਰ ਪੰਤਾਲੀ ਤੋਂ ਪੰਜਾਹ ਆ ਗਿਆ ਆਪਾਂ।
ਬੱਕਰੀਆਂ ਬਾਈ ਛੇ ਛੇ ਦੰਦ ਆ, ਚੀਜ਼ਾਂ ਵੇਖ ਤੂੰ ਕੀ ਗੱਲ ਹੈ।
ਦੇਖ ਲਓ ਮਾੜਾ ਮੋਟਾ ਕੋਈ ਫਰਕ ਹੈ।
ਐ ਕੋਈ ਦੇਸੀ ਨਹੀਂ ਇਹ ਕੋਈ ਕਿੰਨਾ ਦੇਵੇ ਆਪਾਂ ਲੇਦਾਰ ਆ ਲੈ ਮੇਲੇ ਚ ਘੁਮਾ ਦੇ।
ਬੱਕਰੀਆਂ ਨਹੀਂ ਮਾੜੀਆਂ ਹੈਗੀਆਂ ਹੈ,
ਅੱਜ ਨਹੀਂ ਛੱਡ ਦੇ ਰਾਜੂ, ਖੜ ਜਾ, ਛੱਡਿਆ ਆ ਲੈ ਚੀਜ਼ ਲਈ ਹੈ ਨਾ ਵੀਰੇ ਇਹ, ਆ ਲੈ। ਇਹ ਉਹ ਨਹੀਂ ਛੇ ਦੰਦ, ਛੇ ਦੰਦ ਹੀ ਦੱਸਿਆ ਨਹੀਂ ਤੈਨੂੰ ਕੋਈ ਗੱਲ।
ਨਵੀਆਂ ਨੇ, ਨਵੀਆਂ। ਉਰੇ ਲਿਆ ਫੜ ਕੇ ਯਾਰ, ਮੈਂ ਕੱਢ- ਵੱਢਾਂ ਦੱਸ ਇਹਨਾਂ ਦਾ।
ਬੋਲੋ ਬਾਈ।
ਲਿਆ ਲਿਆ ਫੜ ਕੇ। ਹੈਂ?
ਦੋ ਹਜ਼ਾਰ ਉਹ
ਕਿਹੜੀ? ਹਾਂ ਜੀ।
ਤੁਸੀਂ ਕਿੰਨਾ ਮੰਗਦੇ?
ਮੈਂ ਪਝੱਤਰ ਹਜ਼ਾਰ ਮੁੱਲ ਕੀਤਾ।
ਉਹ ਬਈ ਐ ਪਚੱਤਰ ਨਾਲ ਨਹੀਂ ਵਿਕਣੀਆਂ ਛੋਟੇ ਭਾਈ, ਮਰਜ਼ੀ ਨਾਲ ਵਿਕਣੀਆਂ ਇਹਨਾਂ ਨੇ, ਨਵੇਂ ਬੰਦੇ ਨੇ ਮਰਜ਼ੀ ਨਾਲ ਲੈਂਦੇ ਨੇ ਇਹ।
ਕੋਈ ਗੱਲ ਨਹੀਂ, ਮਾਲ ਮੁੱਲ ਹੀ ਮਾਲ, ਕੋਈ ਗੱਲ ਨਹੀਂ ਰਾਜੂ, ਮਾਲ ਮੁੱਲ ਹੀ।
ਮੇਰੀ ਵੀ ਨਹੀਂ ਮੰਨਦੇ, ਮੇਰੀ ਕੀ ਚੱਲ ਦੂਗੀ, ਮੈਂ ਕਿਵੇਂ ਕਰਾਂ?
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਚੱਕਰ ਨਹੀਂ।
ਉਹਨੇ ਤਾਂ ਉਹਨੇ ਤਾਂ
ਨਹੀਂ, ਮਾਲ ਮੁੱਲ ਹੀ ਵਿਕਣੀ, ਕੋਈ ਗੱਲ ਨਹੀਂ। ਚੀਜ਼ ਆਪਾਂ ਚੀਜ਼ ਵੇਚ ਲੈਣਾ ਜਿੱਦੇ ਸਾਹਮਣੇ ਹੀਰਾ
ਬੰਦਾ ਨਵਾਂ ਹੀ ਆਉਂਦਾ ਜਿਵੇਂ ਸੁਣਦਾ ਹੋਵੇ ਤੁਰਦਾ।
ਨਵਾਂ ਬੰਦੇ ਨੇ, ਉਹ ਵਿਚਾਰਿਆਂ ਨੂੰ ਪਤਾ ਹੀ ਨਹੀਂ ਮਾਲ ਖਰੀਦਣ ਦਾ। ਹੁਣ ਕੱਲ ਨੂੰ ਕਹਿ ਦੇਣਗੇ ਰਾਜੂ ਨੇ ਮਰਵਾਤੇ, ਤੂੰ ਤਾਂ ਵੇਚ ਕੇ ਪਾਰ ਜਾਵੇਂਗਾ, ਮੇਰਾ ਮੇਰਾ ਕੀ ਬਣੂਗਾ?
ਅਤੇ ਸਾਹਮਣੇ ਤੂੰ ਤਾਂ ਮੰਡੀ
ਇੱਕ ਵੀ ਗਲਤ ਟੱਪਾ ਮੈਥੋਂ ਨਿਕਲ ਗਿਆ ਵੀਡੀਓ 'ਚ, ਸਾਨੂੰ ਇੱਕ ਇੱਕ ਟੱਪੇ ਨਾਲ ਗਾਲ ਮਿਲਦੀ ਹੈ, ਸਿੱਧੀ ਗੱਲ ਹੈ। ਪੰਜਾਹ ਬੱਕਰੀਆਂ ਨਾਲ ਪੰਜਾਹ ਗਾਲਾਂ ਦਿੰਦਾ ਅਗਲਾ, ਇਹ ਪੰਜਾਹ ਦਵਾਤੀਆਂ ਸੁਣਦੇ ਅਸੀਂ ਤਾਂ ਭਾਈ ਸਭ ਦੀਆਂ ਮਾੜੀਆਂ ਚੰਗੀਆਂ,
ਉਹ ਤਾਂ ਦੇਣਾ ਹੀ।
ਹਰੇਕ ਤਾਂ ਸੁਣਦਾ ਵੀ ਨਹੀਂ, ਮੈਂ ਤਾਂ ਸੁਣੀ ਜਾਂਦਾ, ਨੀਵੀਂ ਜੀ ਗਰਦਨ ਕਰਕੇ ਚੱਲੀ ਚੱਲ ਰਿਹਾ।
ਠੀਕ ਆ, ਇਹ ਉਹੀ ਹੈ ਸੌਲੀ ਇਹਦੇ ਲੈਸੇ ਇਹ ਤੋਂ ਬਾਅਦ ਤੇਰੀ ਇੱਥੇ ਹੋ ਗਈ ਲੈਸੇ ਨਹੀਂ
ਇਹ ਤਾਂ ਇੰਨੀ ਇਹਦਾ ਨਾ ਫਿਕਰ ਮੰਨ।
ਹਾਂ ਇਹ ਲੈ ਦੇਣੀਆਂ ਨੇ ਦੇਈ, ਨਹੀਂ ਦੇਣੀਆਂ ਜਮੀ ਨਾ ਦੇਈ, ਸਤਾਰਾਂ ਸਤਾਰਾਂ ਹਜ਼ਾਰ ਨੂੰ ਦੇ।
ਨਹੀਂ ਹੋਣਾ ਜੈ ਸੱਤਰ ਹਜ਼ਾਰ ਲੈ ਜਾ, ਪੰਜ ਘੱਟ ਗਿਆ ਬਸ ਤੇਰੇ ਕਰਕੇ।
ਮੈਂ ਤੇਰੇ ਕਰਕੇ ਕੱਟ ਕੇ ਯਾਦ ਕਰੇਗਾ, ਨੰਬਰ ਲੈ ਜਾ ਭਲਾ ਸਾਡਾ।
ਚੀਜ਼ ਅਵੇਲਾ ਐ ਨਹੀਂ ਕੋਈ ਚੱਕਰ ਕੋਈ ਉੱਨੀ ਕਿ ਆਪਾਂ
ਮੈਂ ਕਾਹਨੂੰ ਕਰੂੰਗਾ ਯਾਦ, ਯਾਦ ਤਾਂ ਇਹ ਕਰਨਗੇ।
ਐ ਨਹੀਂ ਆਪਣੇ ਖਰੀਦ ਨਹੀਂ ਆਪਣੇ ਆਪ ਦੇ ਬੁੱਕ ਚੰਗੇ ਤੋਂ ਬਣਾਈਆਂ।
ਠੀਕ ਹੈ ਰਾਜੂ, ਮਾਲ ਹੋਰ ਵੀ ਬਥੇਰਾ।
ਖੜਾ ਹੈ ਬਾਤੂ,
ਹਾਂ, ਨਹੀਂ ਉਹ ਕੋਈ ਗੱਲ ਨਹੀਂ ਵੀਰੇ, ਚੀਜ਼ ਪਤਾ ਕੀ ਹੈ, ਇਹ ਚੀਜ਼ ਦਿਖਾ ਮੇਲੇ ਨੂੰ ਹੋਰ
ਚਲੋ ਵੇਖੋ, ਤੁਰ ਫਿਰ ਕੇ ਵੇਖੋ, ਠੀਕ ਹੈ।
ਹਾਂ, ਹੋਰ ਕੋਈ ਨਹੀਂ ਵੇਚ।
ਦੱਸਦਾ। ਹਾਂ,
ਵੇਖੋ
ਇਹ ਲੈ ਅਠਾਰਾਂ ਅਠਾਰਾਂ ਹਜ਼ਾਰ ਦੀ ਹੋ ਗਈ, ਚੱਕ ਦੇ ਦੇ
ਅਠਾਰਾਂ
ਤੂੰ ਕਹਿੰਦੇ ਕੁਛ
ਅਠਾਰਾਂ ਅਠਾਰਾਂ ਦੀਆਂ। ਬਸ ਹੁਣ ਨਹੀਂ ਫਿਰ, ਨਹੀਂ ਹੁਣ ਨਹੀਂ, ਤੇਰੀ ਮਰਜ਼ੀ, ਅਠਾਰਾਂ ਅਠਾਰਾਂ ਨੂੰ ਦੇਣੀਆਂ ਨੇ ਦੇ ਦੇ, ਅਠਾਰਾਂ ਅਠਾਰਾਂ ਨੂੰ ਦੇਣੀਆਂ ਨੇ ਦੇ ਦੇ, ਨਹੀਂ ਚੱਲੇ ਨੇ ਯਾਰ।
ਲੈ ਕਿੰਨੇ ਪੈਂਹਠ ਦਾ ਦੇ ਲੈ ਹੁਣ ਬਸ। ਮੋਢੇ ਪਾਏ। ਚੱਲ ਕੋਈ ਕੋਈ ਗਿਣਾ ਦੋ ਜੀ।
ਚਲੀਏ
ਗਿਣਾ ਦੇ।
ਅਠਾਰਾਂ ਅਠਾਰਾਂ ਨੂੰ ਦਈਏ। ਖੁਸ਼ ਹੈ? ਜੇ ਖੁਸ਼ ਹੋ ਤਾਂ
ਉਹ ਸ਼ਾਇਦ ਦਿੱਤਾ।
ਤੁਸੀਂ ਗੱਲ ਕਰ
ਮਰਜ਼ੀ ਤੁਹਾਡੀ ਹੈ ਵੀਰੇ।
ਬਹੁਤ ਬੱਕਰੀਆਂ ਵੀ ਯਾਰ ਅੱਜ ਪਤਾ ਕੀ ਆਪਾਂ ਉਹੀ ਗੱਲ ਨਹੀਂ ਕੀਤੀ।
ਹੈ ਸਤਾਰਾਂ ਨੂੰ ਹੁਣ ਇਹ ਨਹੀਂ ਮੰਨਿਆ, ਮੈਂ ਕੀ ਕਰਾਂ ਯਾਰ?
ਆ ਲੈ, ਕੋਈ ਗੱਲ ਨਹੀਂ ਵੀਰੇ, ਲੈ ਕੋਈ ਵੇਲਾ ਮੇਲਾ ਇਹੋ ਜਿਹੀ ਬੱਕਰੀਆਂ ਦਿਖਾ ਦੀ ਆਪਾਂ ਨੂੰ ਦੱਸਦਾ ਜੋ ਚੀਜ਼ ਬਈ ਯਾਰ ਉਹਦੇ ਤਾਂ ਨਹੀਂ ਆਪਾਂ ਕੋਈ ਗੱਲ ਨਹੀਂ ਕੀਤੀ।
ਚਲੋ ਫਿਰ ਕੋਈ ਨਹੀਂ, ਮੇਲਾ ਵੇਖ ਲੈ।
ਹੈ
ਚੱਲ ਛੇ ਛੇ ਦੰਦ ਰੋਟੀ ਬਣਦੀ ਮੈਂ ਤਾਂ ਵੀ ਦੇ ਕੇ ਮੈਂ ਫੋਨ ਕਰਨੀ ਤਾਂ ਕਰਕੇ ਉਹ
ਦੱਸੋ ਕੀ ਕਰਾਂ ਯਾਰ?
ਇਹ ਬੱਕਰਾ
ਕੋਈ ਗੱਲ
ਬੱਕਰੀਆਂ ਤੁਸੀਂ ਦੇਖੋ, ਮੇਰੇ ਭਾਜੀ ਦਾ ਠੀਕ ਨੇ,
ਕੋਈ ਤੂੰ ਤੇ
ਐਡੇ ਦਾ ਤੁਸੀਂ ਵੀ ਅਣਜਾਣ ਨਹੀਂ,
ਦੇਣ ਦਾ ਹੋਣਾ ਜੀ।
ਪੰਜਾਬ ਤੋਂ
ਹਾਂ, ਤੈਨੂੰ ਪਤਾ ਤੂੰ ਵੀ ਮੇਲੇ 'ਚ ਘੁੰਮਦਾ ਚੀਜ਼ ਚ ਹਾਲ ਹੈ ਜਿਹਦੇ ਮਰਜ਼ੀ ਵੀਰੇ ਮੰਡੀ ਦਿਖਾ, ਹੋਰ ਦੱਸ ਲੈ ਆ ਲੈ।
ਫਿਰ ਇਹਦਾ ਨਵੀਆਂ ਪੱਠਾਂ ਨੇ ਯਾਰ। ਕਿਉਂ ਬਾਈ ਕਿਵੇਂ ਕਰਨਾ ਹੈ?
ਲੈ ਲੈ।
ਦੱਸੋ ਥੋੜੀ ਮਰਜ਼ੀ, ਮੈਂ ਨਹੀਂ ਧੱਕਾ ਕਰਦਾ। ਜੇ ਤੁਹਾਨੂੰ ਮਨਜ਼ੂਰ ਨਾ ਲੈ ਲਓ, ਨਹੀਂ ਕੋਈ ਗੱਲ ਨਹੀਂ, ਨਹੀਂ ਕੋਈ
ਓਏ
ਮੈਂ ਉਹ
ਗੱਲ ਨਹੀਂ।
ਕਰਨਾ ਬੱਕਰੀਆਂ ਨਵੀਆਂ ਬੱਕਰੀਆਂ।
ਦੇਸੀ ਆ ਵਾ ਨਵਾਂ ਆਣਾ ਛੇ ਦੰਦ ਪਾਠਾ ਜੀ।
ਹੈ
ਥੱਲੇ ਲਿਆ।
ਓਏ ਉਹ ਤਾਂ ਗੱਲ ਛੱਡ, ਪਰਚੀ ਮੈਂ ਇਹਨਾਂ ਤੋਂ ਹੀ ਕਰਵਾ ਦੂੰਗਾ।
ਉਹਨੇ ਨਹੀਂ ਤੁਸੀਂ ਜਿਵੇਂ ਕੀਤਾ ਤੇਰੀ ਮਾਣ ਆ।
ਜੇ ਸੁੱਥਣ ਸਮਿਆਲੀ ਨਾਲਾ ਇਹਨਾਂ ਤੋਂ ਪਵਾ ਦੂੰਗਾ।
ਉਹਨੇ ਨੇ ਮੈਂ ਤੇਰਾ ਕੋਈ ਗੱਲ ਕੀ ਮੋੜੀ ਤੇਰੀ ਆਪਾਂ ਵੀ ਤੇਰਾ ਕਹਿਣਾ ਹੀ ਨਹੀਂ ਮੋੜਿਆ, ਤੈਨੂੰ ਪਤਾ ਹੀ ਆ।
ਹਾਂ ਯਾਰ ਕਿੱਡੀ ਕੁ ਗੱਲ ਹੈ, ਸੁੱਥਣ ਦੀ ਗੱਲ ਕਿੱਡੀ ਹੈ, ਨਾਲਾ ਤਾਂ ਪਾ ਦੇਣਗੇ ਵੱਟ ਕੇ ਲੀਰਾਂ ਦਾ।
ਬਾਈ
ਨਹੀਂ ਮੇਰੀ ਮਰਜ਼ੀ ਨਹੀਂ, ਤੇਰੀ ਹੈ ਵੀਰੇ।
ਬਸ
ਨਹੀਂ, ਸਾਡੀ ਹੋ ਗਈ।
ਇਹ ਗੁੱਡੇ ਗੁੱਡੀ ਵਾਲਾ ਖੇਲ ਨਹੀਂ, ਕੱਲ ਨੂੰ ਮੈਨੂੰ ਗਾਲਾਂ ਨਾ ਕੱਢੀ।
ਠੀਕ ਆ ਬਈ, ਇੰਨੀ
ਪੁੱਗਦੀਆਂ ਨੇ ਅਠਾਰਾਂ ਹਜ਼ਾਰ ਨੂੰ ਤੈਨੂੰ ਪੁੱਗਦੀਆਂ ਨੇ,
ਕੋਈ ਗੱਲ ਨੀ ਯਾਰ, ਰਾਜੂ ਤੇਰਾ ਕਹਿਣਾ ਮੋੜੇ ਬੋਣੀ ਕਰਨੀ ਆ ਸਵੇਰੇ ਸਵੇਰੇ ਤਾਂ ਮੋੜ ਤੇ ਆਪਾਂ ਵੀ ਨਹੀਂ ਫਿਰ ਬੋਣੀ ਕੀਤੀ ਆਪਾਂ ਉਹ ਤੈਨੂੰ ਬਈ।
ਲੈਣੀਆਂ ਨੇ ਵੀਰੇ, ਮੋੜਦਾ ਨਹੀਂ, ਦੇ ਦਾਂ ਸਾਈ। ਲੈ ਭਾਈ ਸਾਈ ਲਿਖਿਆ ਹੀ ਤੂੰ ਕਰਾਵੇਂਗਾ ਦੋਏ ਪਾਸਿਓਂ।
ਉਹਨੇ ਰਾਜੂ ਮੈਂ ਨਹੀਂ ਮੈਨੂੰ ਮਾਰ ਪਤਾ ਕਿ ਮੈਂ ਨਹੀਂ ਮੈਂ ਜਮਾ ਜਾਇ ਕੀਤਾ ਉਹ ਜੀ।
ਨਾ ਨਾ ਫੇਰ ਰਹਿਣ ਦੇ, ਫੇਰ ਰਹਿਣ ਦੇ, ਫੇਰ ਰਹਿਣ। ਹਾਂ ਕਰਾ ਕਰਾ ਕਰਾ, ਦੇ ਪੈਸੇ ਓਏ, ਦੇ ਪੈਸੇ।
ਗੂਗਲ ਪੇ ਨਗਦੇ ਨਗਦ ਨਗਦ ਦੇ ਦੇ ਯਾਰ,
ਗੂਗਲ ਪੇ ਚੱਲਦੀ ਐ?
ਨਹੀਂ ਯਾਰ
ਤੇਰੀਆਂ ਤੀਆਂ
ਉਹ ਤੂੰ ਪੰਜਾਹ ਹਜ਼ਾਰ ਗੂਗਲ ਪੇ ਕਰਾ ਲੈ, ਹੋਰ ਆ ਸਾਈ ਵਾਲਾ ਮੇਰਾ ਦੇ ਦੇ ਮੈਨੂੰ।
ਕਰਦੇ ਕਰਦੇ ਕਰ।
ਇਹ ਤੂੰ ਕੁਛ ਕਰਾਇਆ ਹੋਇਆ ਅੱਜ ਤਾਕਤ ਨਹੀਂ ਐ ਥੋੜੂ ਨੋਟ ਥੋੜੀ ਹੋਣੇ। ਮੈਂ ਕਹਾਂ ਚੱਲਦਾ ਨੇ। ਹਾਂ ਬਾਬਾ ਜੀ, ਨਵੀਂ ਹੈ ਜਮਾ ਛੇਲੀ
ਨਾਲੇ ਛੇਲੀ ਵੇਖ।
ਲੈ, ਪੂਰੇ ਕੰਨ ਵਧੀਆ ਨੇ। ਗੱਬਣ
ਯਾਰ ਲਾਈ ਹੋਈ ਤੇ ਤੈਨੂੰ ਵਿਖਾਈ
ਗੱਪਣ ਗੱਪਣ ਲਾਈਕ
ਪਰਾਂ ਨੂੰ ਕਰੀ, ਪਰਾਂ ਨੂੰ ਤਾਂ ਕਰ।
ਜਾਂਦਾ ਸੀਗਾ, ਤੂੰ ਤਾਂ ਪਿੱਛੇ ਨੂੰ ਜਮੜ ਗਿਆ।
ਗਰੰਟੀ ਜੀ, ਗਰੰਟੀ
ਵੇਖ ਲੈ ਪਹਿਲਾਂ।
ਗੱਬਣ ਗੱਬਣ ਹੈ ਬਈ, ਗੱਬਣ ਹੈ, ਗੱਬਣ ਹੈ ਬਈ, ਗੱਬਣ ਹੈ,
ਜਮਾ ਫੁੱਲ ਗਰੰਟੀ ਹੈ ਬਾਈ ਜੀ, ਲਿਖ ਕੇ ਦੇਵਾਂਗੇ, ਲਿਖ ਕੇ ਦੇਵਾਂਗੇ।
ਇਹ ਤੇ ਤੈਨੂੰ ਵਿਖਾਈ ਜਾਂਦਾ ਸੀਗਾ।
ਗੱਬਣ ਹੈ, ਗੱਬਣ।
ਦੇਖ।
ਦੱਸੋ ਮੁੱਲ ਦੱਸੋ।
ਆ ਜਾ ਨੇੜੇ ਯਾਰ।
ਲੈ ਆ ਗਿਆ।
ਹਾਂ, ਕੈ ਰੁਪਈਆਂ ਦੀ ਹੈ, ਕੈ ਰੁਪਈਆਂ ਦੀ ਹੈ।
ਇੱਕੋ ਡੱਬੀ ਕਰ ਲਾ ਤੇ ਕਾ ਕਰ ਲਾ, ਜੋੜੀ ਕਰ।
ਇਹਦਾ ਦੱਸ ਦਿਓ, ਇਹਦਾ ਦੱਸ ਦਿਓ।
ਹੈਂ? ਓਏ ਕੋਈ ਸਾਡਾ ਵੀ ਹਿਸਾਬ ਕਿਤਾਬ ਹੁੰਦਾ, ਅਸੀਂ ਕੋਈ ਬੜਾ ਨਹੀਂ ਕੋਈ ਲੰਮਾ ਚੌੜਾ ਕੰਮ। ਅੱਗੇ ਜੇ ਕੋਈ ਨਾਲ ਨਹੀਂ ਰਾਜੂ
ਹਾਂ
ਦੱਸੋ ਫਿਰ।
ਚੱਲੀ ਦਾ ਅਠਾਰਾਂ ਅਠਾਰਾਂ।
ਪੈਸੇ ਦੱਸੋ ਪੈਸੇ।
ਉਹ ਤੂੰ ਕੁਛ ਤਾਂ ਕਹਿ।
ਕੁਛ ਨਹੀਂ ਕਹਿਣਾ ਯਾਰ।
ਉਹਨੇ ਅਠਾਰਾਂ ਮੰਗ ਲਏ, ਮੰਗ ਲੈਣ ਦੇ।
ਤੂੰ ਰੁਕ ਜਾ, ਘੰਟੇ ਗਾੜੀ ਆ ਜਾਣ ਦੇ, ਫਿਰ ਲੈਵਾਂਗੇ ਮਾਲ। ਇਹ ਗਾੜੀ ਦਾ ਸਿਸਟਮ तो देखा कितना माल आऊं गाड़ी के, डबल स्टोरी थोड़ी है कोई।
ਉਹ ਪੰਦਰਾਂ ਸੋਲਾਂ ਦੇ ਹੱਥੀ ਚ ਵਾੜ ਲਿਆਉਣੇ।
ਅਠਾਰਾਂ ਬੱਕਰੀਆਂ ਵੀਹ ਤਾਂ ਆਏ ਜਾਂਦੀਆਂ ਨੇ ਹਾਥੀ 'ਚ।
तू तो ले जाना यार, ਅਸੀਂ बीस ਹੀ ਡਾਲਾਂਗੇ।
ਤੂੰ ਕਿਹੜੀ ਕਰਾਈ ਖੜਾ?
ਜਿਹੜੇ ਨਿਆਣੇ ਬੱਚੇ ਨੇ ਮੂਹਰੇ ਸੀਟਾਂ ਦੇ ਪੈਰਾਂ ਲਵੇ ਰੱਖ ਲਿਓ।
ਉਹਦਾ ਯਾਰ ਆਪਦੀ ਗੱਡੀ ਚ ਲੈ ਜਾਂਗੇ ਅਸੀਂ।
ਲਾ ਇਹਦਾ ਮੁੱਲ ਲਾ, ਕੀ ਲਾਉਣਾ ਮੇਰੇ ਕੰਨ 'ਚ ਦੱਸ,
ਬਤਾ।
ਠੀਕ ਹੈ ਜੀ।
ਪਰਾਂ ਹੋ ਕੇ ਦੱਸ ਦੇ।
ਅਠਾਰਾਂ ਮੰਗਿਆ।
ਅਠਾਰਾਂ ਦਾ
ਮੰਗੀ ਜਾਣ ਦੇ, ਆਪਾਂ ਆਪਦੇ ਹਿਸਾਬ ਨਾਲ ਮੰਗ।
ਵਿਸ਼ਵਾਸ ਬਤਾ ਮਨ ਕੋਨ ਕਰੋ।
ਹੋਰ ਓਏ ਕੱਟ ਹੋਰ ਹੋਰ ਯਾ ਹੋਰ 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 ਸਾਢੇ ਦਸ ਦੀ ਦੇਣੀ ਹੈ, ਗਿਆਰਾਂ ਦੀ ਦਿੰਨਾ ਹੈ ਕੋਈ ਦਮ ਮਾੜਾ ਮੋਟਾ?
ਡਰਦੇ ਡਰਦੇ ਲਾਉਂਦੇ ਆ ਤੇ ਫੜਾ ਇਹਨਾਂ ਦੇ ਨਹੀਂ ਫੜਾਉਂਦਾ ਐ ਮੈਂ।
ਸਾਢੇ ਗਿਆਰਾਂ।
ਸਾਢੇ ਗਿਆਰਾਂ ਦੀ,
ਓ ਯਾਰ ਪੱਠ ਦੀ ਕਦਰ ਪਾਲਾ ਰਾਜੂ, ਕਦਰ ਪਾਲਾ, ਸੂਣ ਵਾਲੀ ਆ ਪੱਠ।
ਪੂਰੇ ਬਾਰਾਂ ਦੀ ਦਿੰਨਾ।
ਉਹਨਾਂ ਦੀ ਬਾਟੇ ਇੱਕ ਖਾਲੀ ਆ।
ਓ ਛੋਟੀਆਂ ਪੱਠਾਂ ਵਿਕੀ ਜਾਂਦੀਆਂ, ਦਸ ਦਸ ਹਜ਼ਾਰ ਦੀਆਂ ਅਸਰਾਂ ਪੱਠਾਂ ਵਿਕੀ ਜਾਂਦੀਆਂ ਵੀਰੇ।
ਚੱਕ ਕੇ ਵੇਖ, ਲੱਤ ਚੱਕ ਕੇ ਵੇਖ ਰਾਜੂ।
ਲੱਤਾਂ ਚੱਕਦਾ ਲਈਆਂ। ਇਹ ਲੈ ਲੈ ਫੜ ਲੈ, ਆ ਚੱਕਰ ਕੇ ਲੱਤਾਂ।
ਹਾਂ ਹਾਂ, ਹੁਣ ਵੇਖ ਇੱਧਰ ਨਿਗਾਹ ਮਾਰ। ਹੁਣ ਵੇਖ।
ਥਾਣਾ ਨੂੰ ਦੱਸ ਕੀ ਹੋਇਆ ਇਹਨਾਂ ਨੂੰ। ਓ ਮੇਰੇ ਯਾਰ, ਉਹ ਥਣ ਚੱਕ, ਹੁਣ ਥਣ ਕੀ ਕਾਣੇ ਨੇ? ਲੈ ਫੜਾ, ਲੈ ਦੇਖ ਲੈ ਲੱਤਾਂ ਚੱਕ ਕੇ।
ਮਾਂ ਦੇ ਰਾਹ ਖੇਡ
ਦੁੱਧ ਲਾਹੁਣ ਲੱਗ ਰਹੀ ਔਰ ਨੁਕਸ ਕਾਹਦਾ ਇਹਦੇ ਚ?
ਯਾਰ, ਸਾਰੇ ਬੰਦੇ ਕਹਿ ਰਹੇ ਮੈਂ ਛੱਡ ਦੂੰ ਬਾਰਾਂ ਹਜ਼ਾਰ ਦੀ ਪੱਠ। ਹੋਰ ਫਿਰ ਕੀ ਆ ਤੁਸੀਂ ਯਾਰ?
ਹਾਂ ਭਰਾ, ਚੀਜ਼ ਦਾ ਮੁੱਲ ਪਾ, ਕੁਆਲਿਟੀ।
ਛੱਡ ਦੇ।
ਤੁਸੀਂ ਤਾਂ ਕਹਿ ਹੀ ਦੋਗੇ।
ਦੋ ਦੰਦ ਮੇਮਨੀ, ਮੇਮਨੀ ਦੋ ਦੰਦ ਹੈ, ਦੋ ਦੰਦ ਨਵੀਂ ਹੈ। ਓਰੇ ਓਏ ਗੁਆਰੂਆ, ਓਰੇ ਆ, ਓਰੇ ਆ।
ਆਉਂਦੇ ਨਹੀਂ ਨੇੜੇ। ਆ ਜਾ ਨੇੜੇ ਆ ਜਾ। ਮੁੱਲ ਹੀ ਕੱਚਾ ਲਾਉਣੇ ਹੋਈ ਆ।
ਕੱਲੇ ਨੂੰ ਕੀ, ਮੈਂ ਤਾਂ ਲਾਉਂਗਾ ਹੀ ਕੱਚਾ। ਲੈ ਤੇਰਾਂ ਹਜ਼ਾਰ ਦੀ ਹੋ ਗਈ, ਤੇਰਾਂ ਦੀ।
ਨਾ ਜੀ, ਤੁਹਾਡੇ ਵਾਸਤੇ ਪੱਠ ਪਤਾ ਕਿੰਨੇ ਦੀ ਆ?
ਅਸਰ ਖਮਸਤੀ।
ਸੋਲਾਂ ਹਜ਼ਾਰ ਦੀ। ਯਾਰ, ਜਿੰਨੇ ਦੀ ਪੱਠ ਉਹਨੇ ਦੀ ਵੇਚ ਕੇ ਰਾਜੂ ਯਾਰ। ਤੂੰ ਤੂੰ ਮੈਨੂੰ ਭਗਾਈ।
ਖੜ ਜਾ ਵਾ ਦੋ ਮਿੰਟ ਹੁਣ। ਉਹ ਗੁਆਰੂ ਜਾਣ ਦੇ, ਇਹ ਆਲਾ ਵੇਚਤੀ।
ਨਹੀਂ, ਮਾੜਾ ਮੋਟਾ ਫਰਕ ਹੋਊਗਾ। ਮੈਂ
ਉਹਨਾਂ ਨੂੰ ਪੁੱਗੂ ਕੀ ਲੈ ਲੈਣਗੇ, ਤੈਨੂੰ ਪੁੱਗੂ ਦੇ ਦੇ, ਕੋਈ ਧੱਕਾ ਨਹੀਂ ਕਿਸੇ ਨਾਲ।
ਹਾਂ
ਬਸ ਚੌਦਾਂ ਹਜ਼ਾਰ ਦੀ ਹੋ ਗਈ। ਨਹੀਂ ਚਲੋ ਹੋ ਗਈ, ਕੱਚਾ ਕੰਮ ਆਪਾਂ ਕਰਦੇ ਹੀ ਨਹੀਂ।
ਲੈ ਫੇਰ
ਚੌਦਾਂ ਹਜ਼ਾਰ ਦੀ ਹੋ ਗਈ। ਹਾਂ ਕੱਢੋ।
ਅਸਰ ਖਮਸਤੀ ਬੁਲਾਉਂਦਾ ਸੀਗਾ।
ਉਹ ਯਾਰ ਮੰਨਦੀ ਹੀ ਨਹੀਂ ਲੋਕ। ਹਾਂ ਮੰਨਦੀ ਨਹੀਂ ਹੈ, ਕੀ ਕਰਾਂ।
ਗਿਣੋ ਜੀ ਹਜ਼ਾਰ ਹਜ਼ਾਰ।
ਸੱਤ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਠੀਕ ਹੈ ਮਹਾਰਾਜ, ਚੱਲ ਲਿਖਾਈ ਕਰਾ ਕੇ ਉਹ ਪਰਚੀ। ਮੈਨੇ ਇੱਧਰ ਗੇੜਾ ਕੱਢਿਆ, ਮੈਂ ਤੁਸੀਂ ਗੱਡੀ ਮੰਗਾ ਲਓ ਹੁਣ, ਹਲੇ ਹੋਰ ਕੋਈ ਨਾ ਲਿਓ।
ਠੀਕ ਹੈ ਜੀ।
ਮੈਂ ਫਿਰ ਤੁਰਿਆ ਵਾਂ।